ਫੌਜੀ ਨੂੰ ਵੀ ਭੇਜਣਾ ਆਪਾਂ ਜਦੋਂ ਜੰਗ ਲੱਗ ਗਈ।
ਠੀਕ ਹੈ ਜੀ।
ਇਹ ਨਹੀਂ ਦਿਲ ਨਹੀਂ।
ਨਹੀਂ, ਉਹਦਾ ਦਿਲ ਕਮਜ਼ੋਰ ਆ।
ਰਾਤ ਨੂੰ ਕਿੱਥੇ ਸੀਗਾ? ਕਾਲਜ ਨਹੀਂ ਸੀ? ਤੈਨੂੰ ਫੜ ਕੇ ਸੁਣਿਆ ਮੈਂ। ਕਿੰਨੇ ਵਜੇ ਪਤਾ ਲੱਗਿਆ ਤੈਨੂੰ?
ਰਾਤ ਮੈਂ ਤਾਂ ਹੋਊਗਾ ਟਾਈਮ ਯਾਰ ਸਾਢੇ ਕੁ ਅੱਠ ਨੌ।
ਸਾਰੇ ਆ ਗਏ ਹੋਣਗੇ ਬਾਹਰ ਯਾਰ।
ਹੈਂ? ਹਾਂ, ਸਾਰੇ ਆ ਗਏ, ਸਾਰੇ ਆ ਗਏ ਸੀਗੇ, ਕੋਠਿਆਂ ਤੇ ਸੀਗੇ ਸਾਰੇ।
ਇਹ ਆ ਕੀ ਹੋ ਗਿਆ?
ਆ ਮੇਰੇ ਤਾਏ ਵਰਗੇ ਕਿੱਥੇ ਜਾਣਗੇ ਜੇ ਜੰਗ ਲੱਗੀ ਤਾਂ ਵਿਚਾਰੇ ਹੈ।
ਤਾਇਆ ਤਾਇਆ ਤਾਂ ਕਹਿੰਦਾ ਮੈਂ ਬਾਰਡਰ ਤੇ ਲੜਨਾ ਹੈ ਕਢਾ ਕੇ।
ਨਹੀਂ, ਆਪਾਂ ਚੱਲਾਂਗੇ ਜੇ ਲੋੜ ਹੋ ਗਈ ਨਾ ਤੇ ਆਪਾਂ ਨੂੰ ਫੜਾਉਣ ਫੂਕਣੀ ਜੀ ਤੇ ਆਪਾਂ ਫੱਟੇ ਚੱਕ ਦਿਆਂਗੇ।
ਹਾਂ, ਚੱਲਾਂਗੇ। ਹਾਂ,
ਸਭ ਸਿਸਟਮ ਮੈਂ ਕਰ ਰੱਖਿਆ ਕਿਉਂਕਿ ਮੈਂ ਜਲਦੀ ਸੇਵਾ ਹੀ ਕਰਨੀ ਹੈ।
ਤੇ ਬੰਕਰ ਨਹੀਂ ਪੱਟਣੇ ਹੋਏ ਜਿਹੜੇ ਲੁਕਣ ਵਾਸਤੇ
ਬੰਕਰ ਕੀ, ਆਪਾਂ ਸਨੇ ਬੰਕਰ ਹੀ ਵੱਟ ਦਿੰਦੇ ਆਪਾਂ। ਸਾਈ ਸਿਟੀ ਚ ਮੰਨ ਕੇ ਲਾ ਮਤਲਬ ਲੱਗਿਆ ਰਿਹਾ ਸੀ।
ਸੈਂਸਿਟਿਵ ਚ।
ਕਿਹੜੀ ਲੈਣੀ ਸਬਜ਼ੀ ਦੱਸ?
ਤੋਰੀਆਂ ਬਣਾਈਏ ਅੱਜ।
ਨਹੀਂ ਨਹੀਂ, ਉਹ ਇਹਨੂੰ ਆਪਾਂ ਹੈਗਾ ਬੰਦਾ ਦੇਣਾ।
ਨਹੀਂ, ਜੇ ਮੈਂ ਜਾ ਵੜਿਆ ਜੰਗ ਤੇ ਸਭ ਕੁਝ ਤਬਾਹ ਕਰ ਦੂੰ ਉਹਨਾਂ ਦਾ। ਮੈਂ ਬਹੁਤ ਹੀ ਜ਼ਿਆਦਾ ਅੱਕਿਆ ਪਿਆ, ਪਰੇਸ਼ਾਨ ਹੋਇਆ ਪਿਆ, ਕਿਉਂਕਿ ਸਾਡਾ ਕਾਰੋਬਾਰ ਬਹੁਤ ਹੀ ਲੱਖਾਂ ਦਾ ਸਾਨੂੰ ਘਾਟਾ ਪੈ ਰਿਹਾ।
ਆਵੇ ਮਿਰਚਾਂ, ਕਰੇਲੇ, ਟਮਾਟਰ, ਕੱਦੂ।
ਬਈ ਜਦੋਂ ਪਹਿਲਾਂ ਜੰਗ ਲੱਗੀ ਸੀ ਨਾ, ਜੈਡ ਦੀ ਸ਼ਕਲ ਤੇ ਮੋਰਚੇ ਪਟਾਤੇ ਸੀਗੇ।
ਹਾਂ, ਅਨਾਉਂਸਮੈਂਟ ਤਾਂ ਤੁਸੀਂ ਸਾਰਿਆਂ ਨੇ ਸੁਣੀ ਲਈ ਗੁਰੂ ਘਰ। ਜੇ ਕਿਸੇ ਨੂੰ ਪਤਾ ਜਾਂ ਕਿਸੇ ਨੇ ਚੋਰੀ ਕੀਤਾ ਤਾਂ ਬੱਕਰਾ ਮੋੜ ਦਿਓ ਵਿਚਾਰੇ ਦਾ, ਗਰੀਬ ਬੰਦਾ ਯਾਰ। ਬਾਕੀ ਆਪਾਂ ਰਿਕੁਐਸਟ ਹੀ ਕਰ ਸਕਦੇ ਹਾਂ। ਵੇਖੋ ਹੁਣ ਮੋੜਨਾ ਤਾਂ ਖਰ ਕਿਹਨੇ ਆ, ਪਰ ਫਿਰ ਵੀ ਬੇਨਤੀ ਇੱਕ ਵੀ ਬੱਕਰਾ ਅਗਲੇ ਦਾ ਮੋੜ ਦਿਓ। ਕਹਣੀ ਵੀ ਬੱਕਰਾ ਚੋਰੀ ਹੋ ਗਿਆ। ਹੋਰ ਠੀਕ ਹੈ? ਅੱਛਾ ਜੀ, ਬਾਕੀ ਤੁਸੀਂ ਵੇਖ ਸਕਦੇ ਹੋ ਅੱਜ ਫਿਰ ਬੱਦਲ ਫੁੱਲ ਬਣੇ ਪਏ ਆ ਤੇ ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ, ਡਰਿਜ਼ਲਿੰਗ। ਆਵੇ ਬੱਦਲ ਗਰਜ ਰਹੇ ਆ ਤੇ ਬਾਕੀ ਤੁਸੀਂ ਰਾਤ ਵੇਖ ਹੀ ਲਿਆ ਹੋਣਾ ਵੀ ਜਿਹੜਾ ਬਠਿੰਡੇ ਦੇ ਉੱਤੇ ਤੁਸੀਂ ਵੇਖ ਲਓ ਮਿਜ਼ਾਈਲਾਂ ਗਰਾਈਆਂ ਗਈਆਂ ਤੇ ਬਠਿੰਡੇ ਦੇ ਆਸੇ-ਪਾਸੇ ਪਿੰਡਾਂ ਦੇ ਵਿੱਚ ਉਹਦੇ ਮਤਲਬ ਖੋਲ ਖੂਲ ਮਿਲੇ ਆ। ਤੇ ਰਾਤ ਪਿੰਡ ਵੀ ਆਪਣੇ ਬਲੈਕ ਆਊਟ ਹੋਇਆ ਸੀਗਾ ਤੇ ਮੈਨੂੰ ਲੱਗਦਾ ਅੱਜ ਵੀ ਹੋਊਗਾ। ਕੋਈ ਗਿਆਰਾਂ ਵਜੇ ਦੇ ਲਾਗੇ ਤਾਗੇ ਸਟਾਰਟ ਹੋਇਆ ਸੀ ਤੇ ਕਿ ਸਾਢੇ ਬਾਰਾਂ ਦੇ ਲਾਗੇ ਤਾਗੇ ਖਤਮ ਹੋਇਆ। ਤੇ ਚੰਡੀਗੜ੍ਹ ਦੀ ਵੀ ਰਾਤ ਬਿਜਲੀ ਬੰਦ ਸੀ ਤੇ ਅੱਜ ਚੰਡੀਗੜ੍ਹ ਨੂੰ ਅਲਰਟ ਕਰਿਆ ਗਿਆ ਵੀ ਉਹਦੇ ਉੱਤੇ ਹਵਾਈ ਹਮਲਾ ਹੋ ਸਕਦਾ। ਬਾਕੀ ਵੇਖੋ। ਤੇ ਜਿਹੜਾ ਹੈਗਾ ਆਪਣਾ ਕੋਟਕਪੂਰਾ ਪੰਜ ਗਰਾਈ ਕਣੀ, ਉੱਥੇ ਰਾਤ ਸਾਰੀ ਰਾਤ ਲਾਈਟ ਹੈ ਨਹੀਂ ਸੀ ਤੇ ਅੱਜ ਵੀ ਬਲੈਕ ਆਊਟ ਹੋਊਗਾ ਸ਼ਾਇਦ। ਤੇ ਬਾਕੀ ਜੇ ਕੋਈ ਵੀ ਤੁਹਾਨੂੰ ਕਿਸੇ WhatsApp ਤੇ ਜਾਂ ਕਿਸੇ ਸੋਸ਼ਲ ਮੀਡੀਆ ਤੇ, Instagram ਤੇ, Facebook ਤੇ ਕੋਈ ਲਿੰਕ ਆਉਂਦਾ, ਉਹਨੂੰ ਓਪਨ ਨਾ ਕਰਿਓ। ਇਹ pakistan ਕਣੀਓਂ ਸਾਈਬਰ ਅਟੈਕ ਵੀ ਹੋ ਸਕਦਾ। ਇਹੀ ਦੋ ਚਾਰ ਗੱਲਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨੀਆਂ ਸੀਗੀਆਂ। ਤੇ ਬਾਕੀ ਪਰਮਾਤਮਾ ਮਿਹਰ ਕਰੇ, ਥੋੜ੍ਹੇ ਸਮੇਂ ਤੱਕ ਪਤਾ ਲੱਗੂਗਾ, ਰਾਤ ਹੋਣ ਵਾਲੀ ਹੈ। ਤੇ ਬਾਕੀ ਆਪਦੀਆਂ ਜਿਹੜੀਆਂ ਲਾਈਟਾਂ ਲੂਟਾਂ ਸਾਰੇ ਬੰਦ ਕਰ ਦਿਆ ਕਰੋ। ਤੇ ਜੇ ਕੋਈ ਮਤਲਬ ਮਿਲਟਰੀ ਆਪਾਂ ਨੂੰ ਜਾਣਕਾਰੀ ਦਿੰਦੀ, ਉਹਨੂੰ ਧਿਆਨ ਨਾਲ ਸੁਣੋ। ਤੇ ਬਾਕੀ ਉਹਨਾਂ ਨੇ ਹੈਲਪਲਾਈਨ ਨੰਬਰ ਜਾਰੀ ਕਰਤੇ ਆ, ਉਹ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਬਾ, ਇੱਕ ਗੱਲ ਤੇਰੀ ਸੱਚੀ ਹੋ ਗਈ, ਜਿਹੜਾ ਨਹੀਂ ਕੱਲ੍ਹ ਆਖੀਆਂ ਨੇ ਆਪਾਂ ਝੂਠੀ ਖਬਰ ਲਾਉਂਦੇ ਆ, ਇਹ ਉਹ ਰੂਲ ਬਣਾਤਾ ਵੀ ਜੇ ਕੋਈ ਐਂ ਆਖੂਗਾ ਸੂਤਰਾਂ ਤੋਂ ਸਾਨੂੰ ਪਤਾ ਲੱਗਿਆ ਤਾਂ ਉਹ 'ਤੇ ਕਾਰਵਾਈ ਹੋ ਸਕਦੀ ਹੈ।
ਹਾਂ ਹਾਂ ਇਹ ਠੀਕ ਹੈ।
ਜਮਾਂ ਸਹੀ ਜਾਣਕਾਰੀ ਦੇਣੀ ਹੈ, ਲੋਕਾਂ 'ਚ ਡਰ ਪੈਦਾ ਹੁੰਦਾ ਹੈ,
ਉਹ ਡਰ ਪੜਿਆ ਹੁੰਦਾ ਯਾਰ, ਇਹ ਗੋਦੀ ਮੀਡੀਆ ਗੱਪ ਤੇ ਗੱਪ ਠੋਕੀ ਜਾਂਦੀ ਹੈ।
ਹੈਨਾ? ਹਾਂ, ਉਹ ਹੁਣ ਰੂਲ ਬਣਾਤਾ ਵੀ ਕਿਸੇ ਨੇ ਗੱਪ ਨਹੀਂ ਮਾਰਨਾ ਬਈ,
ਹਾਂ, ਗੱਪ ਨਹੀਂ ਮਾਰਨਾ ਚਾਹੀਦਾ, ਸਹੀ ਖਬਰ ਦਿਓ।
ਸਹੀ ਖਬਰ ਦਿਓ।
ਮੇਰਾ
ਯਾਰ ਮੈਂ ਤਾਂ ਇੱਕ ਗੱਲ ਕਰਦਾ, ਪ੍ਰਾਈਮ ਏਸ਼ੀਆ ਟੀਵੀ ਦੇਖੋ ਤੇ ਬੀਬੀਸੀ ਦੇਖੋ, ਠੀਕ ਆ?
ਹਾਂ ਹਾਂਜੀ, ਹਾਂ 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 ਸਹੀ ਹੈ।
ਦੋ ਦੋ ਚੈਨਲ ਦੇਖੋ, ਹੋਰ ਕਿਸੇ ਚੈਨਲ ਤੇ ਯਕੀਨ ਨਾ ਕਰੋ।
ਬੀਬੀਸੀ ਸਭ ਤੋਂ ਵਧੀਆ, ਉਹ ਗਲਤ ਖਬਰ ਦਿੰਦੇ ਨਹੀਂ।
ਬੀਬੀਸੀ ਤੇ ਪ੍ਰਾਈਮ ਏਸ਼ੀਆ,
ਬੀਬੀਸੀ punjabi ਚੱਲਦਾ, ਬਹੁਤ ਵਧੀਆ ਚੈਨਲ ਆ।
ਹੋਰ ਕੋਈ ਚੈਨਲ ਨਾ ਦੇਖੋ, ਸਾਰੇ ਫੇਕ ਨਿਊਜ਼।
ਉਹ ਵੀ ਜੇ ਹਿੰਦੀ ਸੁਣਨਾ ਤਾਂ ਉਹ ਰਵੀਸ਼ ਕੁਮਾਰ ਦਾ ਚੈਨਲ,
ਉਹ ਜੇ ਮੈਂ ਉੱਥੇ ਜੰਗ ਤੇ ਜਾ ਵੜਿਆ ਨਾ ਜਾਂ ਤਾਂ ਮੈਂ ਜੰਗ ਰੋਕ
ਹਾਂ, ਉਹ ਬਹੁਤ ਵਧੀਆ,
ਉਹ ਸਹੀ ਖਬਰ ਦਿੰਦਾ।
ਰਵੀਸ਼ ਕੁਮਾਰ ਬੰਦਾ ਬਹੁਤ ਇਮਾਨਦਾਰ ਹੈ।
ਨਹੀਂ ਲੱਗਣੀ ਚਾਹੀਦੀ ਨਹੀਂ ਜੰਗ ਜੰਗ
ਹਾਂ
ਨਹੀਂ ਲੱਗਣ, ਜੇ ਲਾਉਣੀ ਵੀ ਆ ਤੇ ਚੰਗੀ ਤਰ੍ਹਾਂ ਲਾਓ।
ਇਹ ਹੋਰ ਕੋਈ ਬਾਰਡਰ ਖੋਲ ਦੋ, ਪੰਜਾਬ ਦਾ ਨਾ ਖੋਲੋ।
ਹਾਂ,
ਤਾਏ ਨੂੰ ਭੇਜਣ ਵਾਲਾ ਬਾਰਡਰ ਤੇ
ਇਹ ਗੁਜਰਾਤ ਗੁਜਰਾਤ ਦਾ ਖੋਲ ਦਿਓ,
ਇਹ ਮਤਲਬ ਇਹ ਮਤਲਬ ਜਿੱਥੇ ਛਾਉਣੀਆਂ,
ਐਂ ਤਾਇਆ
ਰਾਜਸਥਾਨ ਦਾ ਖੋਲ ਦਿਓ,
ਇਹ ਜਿੱਥੇ ਛਾਉਣੀਆਂ ਉੱਥੇ ਇਹ ਜ਼ਿਆਦਾ ਮਤਲਬ ਖਤਰਾ।
ਸਾਡੇ ਪੰਜਾਬ ਨੂੰ ਕਿਉਂ ਮਾਰਨ ਤੇ ਹੋਏ ਆ?
ਸਹੀ ਗੱਲ ਹੈ। ਆਏ ਕਿਹੜੇ ਨੁਕਸਾਨ ਪੰਜਾਬ ਦੇ
ਅੱਗੇ
ਅਸੀਂ ਕੀ ਆ,
ਹੁੰਦਾ।
ਇਕਹੱਤਰ ਵੇਲੇ ਵੀ ਪੰਜਾਬ ਜਿੰਨੇ ਜੰਗ ਲੜੇ ਆ ਇੱਧਰ ਪੰਜਾਬ ਵਾਲੇ ਪਾਸੇ।
ਅਸੀਂ ਕਿ ਏਡਾ ਕੀ ਮਾੜਾ ਕਰਿਆ? ਆ ਮੇਰੇ ਤਾਏ ਵਰਗੇ ਕਿੱਥੇ ਜਾਣਗੇ ਜੇ ਜੰਗ ਲੱਗੀ ਤਾਂ ਵਿਚਾਰੇ ਹੈ।
ਤਾਇਆ ਤਾਇਆ ਤਾਂ ਕਹਿੰਦਾ ਮੈਂ ਬਾਰਡਰ ਤੇ ਲੜਨਾ ਹੈ ਕਢਾ ਕੇ।
ਇਹਦਾ ਬਾਰਡਰ ਤੇ ਵਾਲਾ ਮੈਂ ਆਓ ਹਮ ਸਿਵਾਰੋ ਗੋਲੀ।
ਨਹੀਂ, ਆਪਾਂ ਚੱਲਾਂਗੇ
ਇਹ ਤਾਂ ਐ ਕਰਨਾ।
ਹਾਂ, ਚੱਲਾਂਗੇ।
ਜੇ ਲੋੜ ਹੋ ਗਈ ਨਾ ਤੇ ਆਪਾਂ ਨੂੰ ਫੜਾਉਣ ਫੂਕਣੀ ਜੀ ਤੇ ਆਪਾਂ
ਹਾਂ,
ਫੂਕਣੀ ਨਹੀਂ ਉਹ।
ਫੱਟੇ ਚੱਕ ਦਿਆਂਗੇ pakistan ਵਾਲਿਆਂ ਦੇ।
ਸਹੀ ਹੈ ਫਿਰ। ਹਾਂ,
ਨਹੀਂ ਫੂਕਣੀ ਕਿ ਤੈਨੂੰ ਤਾਂ ਕਿਹੜਾ ਪਨੀਰੀ ਵਾਧੂ ਹੈ।
ਉਹ ਮੋਰੀਆਂ ਹੀ ਵਾਲੀ ਯਾਰ ਕੀ ਹੁੰਦੀ ਹੈ, ਆਈ ਲਾਰ ਕੇ ਕੀ ਹੈ ਸਾਰਾ, ਜਾਂ ਤੋਪ ਤੇ ਬਹਾ ਦੇਣ ਯਾਰ, ਤੇ ਫਾਲੜੇ ਲਾ ਦਿਆਂਗੇ ਆਪਾਂ ਪਾ ਪਾ ਕੇ।
ਅੱਛਾ,
ਗੋਲੇ ਪਾਉਣ ਵਾਲਾ ਹੋਵੇ, ਘੋੜਾ ਨੱਪਣ ਵਾਲਾ ਮੈਂ ਹੋਵਾਂ,
ਹਾਂ, ਗੋਲੇ ਪਾਉਣ ਵਾਲਾ ਬੰਦਾ ਤੈਨੂੰ ਦੇ ਦਾਂਗੇ ਇੱਕ ਘੋੜਾ ਤੋਂ ਨੱਪੀ ਚੱਲੀ।
ਹਾਂ,
ਉਹ ਆ ਹੈਗਾ ਗੋਲੇ ਪਾਉਣ ਵਾਲਾ ਬੰਦਾ
ਹਾਂ, ਉਹ ਬੰਦਾ ਹੈਗਾ ਆਪਣੇ ਨਾਲ, ਉਹਨੂੰ ਦੇ ਦਾਂਗੇ ਤੈਨੂੰ। ਨਹੀਂ ਨਹੀਂ, ਉਹ ਇਹਨੂੰ ਆਪਾਂ ਹੈਗਾ ਬੰਦਾ ਤੇਰੇ ਨਾਲ।
ਨਹੀਂ, ਜੇ ਮੈਂ ਜਾ ਵੜਿਆ ਜੰਗ ਤੇ ਸਭ ਕੁਝ ਤਬਾਹ ਕਰ ਦੂੰਗਾ ਉਹਨਾਂ ਦਾ। ਮੈਂ ਬਹੁਤ ਹੀ ਜ਼ਿਆਦਾ ਅੱਕਿਆ ਪਿਆ, ਪਰੇਸ਼ਾਨ ਹੋਇਆ ਪਿਆ, ਕਿਉਂਕਿ ਸਾਡਾ ਕਾਰੋਬਾਰ ਬਹੁਤ ਹੀ ਲੱਖਾਂ ਦਾ ਸਾਨੂੰ ਘਾਟਾ ਪੈ ਰਿਹਾ, ਕਿਉਂਕਿ ਰੁਕਿਆ ਪਿਆ ਕੰਮ।
ਆਵੇ। ਨਹੀਂ ਨਹੀਂ, ਸਹੀ ਗੱਲ ਆ।
ਉਹ ਦੰਦਾਰੇ ਨੂੰ ਲਾ ਦਿਆਂਗੇ ਗੋਲੇ ਪਾਉਣ ਤੇ।
ਹਾਂ,
ਸਾਇੰਸ ਸਿਟੀ ਚ ਮੰਨ ਕੇ ਲਾ ਮਤਲਬ ਲੱਗਿਆ ਰਿਹਾ ਸੀ।
ਸਾਇੰਸ ਸਿਟੀ ਚ
ਤੈਨੂੰ ਰਾਤ ਕਿੰਨੇ ਪਤਾ ਲੱਗਿਆ ਫਿਰ?
ਕਿਹਨੂੰ? ਮੈਨੂੰ ਉਹ ਬਠਿੰਡੇ ਦਾ ਯਾਰ ਹਰਮਨ ਨੇ ਦੱਸਿਆ, ਉਹ ਕਾਰ ਚੜਾਣੀ ਸੀ।
ਹਾਂ, ਬਠਿੰਡੇ ਦਾ। ਤੇ ਤੈਨੂੰ ਫੋਨ ਆਇਆ ਉਹਨੇ ਰਾਤ?
ਉਹ ਆਹੋ ਆਲਾ ਕਿ ਨਾ ਬ- ਆਪਣਾ ਅੱਗ ਜੀ ਆ ਕੇ ਮੱਚਦੀ ਗਈ ਆ ਕਿ ਬਹੁਤ ਲਾਟਾਂ ਨਿਕਲੀ।
ਹਾਂ ਹਾਂ, ਲਾਟਾਂ ਨਿਕਲੀ ਜਾਂਦੀਆਂ ਸੀ।
ਉਹ ਹੁਣ ਮਗਰੋਂ ਕਹਿ ਰਹੇ ਆ ਵੀ ਆਹ ਚ ਜ਼ਿਆਦਾ ਖਤਰਾ, ਅਸੀਂ ਤਾਂ ਕਰਕੇ ਇੱਥੇ ਮਤਲਬ ਬੈਠੇ ਹੋਏ ਆ, ਮੀਟਿੰਗ ਕਰ ਰਹੇ ਆ ਵੀ ਦੇਖੋ ਇਹਨਾਂ ਨੂੰ ਹੁਣ ਆਪਾਂ ਕਿਵੇਂ ਰੋਕ ਸਕਦੇ ਆ ਤੇ ਕਿਵੇਂ ਆਪਾਂ ਜੰਗ ਲੜ ਸਕਦੇ ਹਾਂ।
ਉਹ ਮੈਂ ਕੁਛ ਨਹੀਂ,
ਸਹੀ ਗੱਲ ਹੈ।
ਫੌਜੀ ਨੂੰ ਵੀ ਭੇਜਣਾ ਆਪਾਂ ਜਦੋਂ ਜੰਗ ਲੱਗ ਗਈ।
ਠੀਕ ਹੈ ਜੀ,
ਇਹ ਨਹੀਂ ਦਿਲ ਨਹੀਂ, ਪਹਿਲਾਂ ਮਿਲਟਰੀ ਚ ਰਿਹਾ, ਇਹਨੂੰ ਸੱਦ ਲਓ ਆ।
ਨਹੀਂ, ਉਹਦਾ ਦਿਲ ਕਮਜ਼ੋਰ ਆ।
ਸਹੀ ਗੱਲ ਹੈ।
ਪੁਰਾਣੇ ਫੌਜੀਆਂ ਨੂੰ ਸਾਰਿਆਂ ਨੂੰ ਸੱਦ ਲਓ।
ਹਾਂ, ਆਉਣਗੇ ਲੋੜ ਪਈ ਤਾਂ।
ਛਤਰੀ ਤੇ ਵੱਜਦੀ ਨਹੀਂ ਮਜਾਲ,
ਕਿਵੇਂ?
ਵੱਜਦੀ ਕਿਉਂ ਨਹੀਂ?
ਛਤਰੀ ਕਾਲੀ ਹੁੰਦੀ ਹੈ ਨਾ, ਜਦੋਂ ਛਤਰੀ ਲੈ ਲੈ, ਉਹ ਛਤਰੀ ਲੈ ਲੈ,
ਹਾਂ, ਜਦੋਂ ਮਜਾਇਲ ਡਿੱਗੇ। ਅੱਛਾ,
ਸਣੇ ਛਤਰੀ ਉੱਡ ਜੂਗੀ, ਉਹ ਸਣੇ ਛਤਰੀ ਗਾਇਬ ਕਰ
ਛਤਰੀ ਕੁਛ ਨਹੀਂ ਕਰਦੀ।
ਉਹ ਤਾਂ ਤਿਲਕ ਜੂਗੀ।
ਦੇਣਗੇ, ਉਹ ਉਹ ਸਣੇ ਛਤਰੀ ਗਾਇਬ ਕਰ। ਆਹ ਵੇਖੋ, ਅਸੀਂ ਜਦੋਂ ਜੰਗ ਲੱਗੂਗੀ ਅਸੀਂ ਪੱਲੀ ਲੈ ਕੇ ਆਏ ਆ, ਕਿਉਂਕਿ ਪੱਲੀ ਤੇ ਕੋਈ ਡਰ ਉੱਪਰ ਨਹੀਂ।
ਬਈ ਜਦੋਂ ਪਹਿਲਾਂ ਜੰਗ ਲੱਗੀ ਸੀ ਨਾ, ਜੈਡ ਦੀ ਸ਼ਕਲ ਤੇ ਮੋਰਚੇ ਪਟਾਤੇ ਸੀਗੇ ਅੱਜੂ, ਜੈਡ ਦੀ ਸ਼ਕਲ ਤੇ ਆ ਜੈਡ ਹੁੰਦਾ ਨਾ ਜਿਵੇਂ ਉਸ ਰੂਪ ਦਾ, ਤੇ ਉਹ ਵਿੱਚੋਂ ਬ- ਬਚ ਜਾਂਦਾ ਸੀਗਾ ਬੰਦਾ।
ਹਾਂ, ਕਾਹਦੇ ਵਾਲੇ? ਅੱਛਾ, ਹਾਂ, ਅੱਛਾ, ਉਵੇਂ ਬਣਾਏ ਸੀ।
ਸਾਰੇ ਘਰ ਘਰ ਚ ਪਟਾਤੇ ਸੀ ਮੋਰਚੇ ਇਕੱਤਰ ਦੀ ਜੰਗ ਵੇਲੇ।
ਠੀਕ ਹੈ। ਤੇ
ਅਸੀਂ ਆਪ ਪੱਟਾ ਸੀ ਵਿਹੜੇ 'ਚ।
ਤੂੰ
ਤੇ ਰਾਤ ਲਾਈਟ ਪਤਾ ਲੱਗ ਗਿਆ ਕਿੰਨੇ ਵਜੇ ਗਈ ਹੈ?
ਹਾਂ,
ਰਾਤ ਲਾਈਟ ਗਈ ਪਤਾ ਲੱਗ ਗਿਆ ਸੀ?
ਆ
ਇਹ ਲਾ ਰਾਤ ਲਾਈਟ ਗਈ ਹੈ ਸਾਢੇ ਗਿਆਰਾਂ
ਬਾਰਾਂ ਵਜੇ ਗਈ।
ਬਾਰਾਂ ਨਹੀਂ, ਸਾਢੇ ਕੁ ਬਾਰਾਂ ਵਜੇ ਆਈ ਹੈ।
ਵਜੇ ਇਹ, ਤੇ ਇਹ ਬਠਿੰਡੇ ਥਰਮਲ ਚੋਂ ਕੱਟੀ ਜਾ ਰਹੀ, ਕੱਟੀ ਗਈ ਸੀ ਲਾਈਟ।
ਅੱਜ ਰਾਤ ਨੂੰ ਵੀ ਲਾਈਟ ਜਾਊਗੀ, ਬਲੈਕ ਆਊਟ।
ਹਾਂ ਜਾਊਗੀ, ਕਿਉਂਕਿ ਉੱਥੇ ਮੇਰਾ ਮਾਸੀ ਦਾ
ਉਹ ਯਾਰ ਹੋਕਾ
ਕੱਲ ਮੈਚ ਵੀ ਕੈਨਸਲ ਹੋ
ਮੁੰਡਾ ਲੱਗਿਆ ਹੋਇਆ,
ਮਾਰਨਾ ਚਾਹੀਦਾ ਵੀ ਇਹ ਬੱਤੀਆਂ।
ਗਿਆ ਆਪਣੇ ਵਾਲਿਆਂ ਦਾ।
ਹਾਂ, ਮੈਚ ਵੀ ਕੈਂਸਲ।
ਕੱਲ ਧਰਮਸ਼ਾਲਾ ਸੀਗਾ, ਇੱਕੇ ਥਾਂ ਵੀ ਲਾਈਟ ਬੰਦ ਕਰਤੀ ਉਹਨਾਂ ਨੇ, ਬਲੈਕ ਆਊਟ
ਕਿਉਂਕਿ
ਹਾਂ, ਤੇ ਹੁਣ ਨਾਲੇ ਆਈਪੀਐਲ ਵੀ ਡਿਲੇ ਕਰਤਾ ਥੋੜਾ ਜਿਹਾ,
ਉੱਥੇ ਆਪਣੇ ਰਿਸ਼ਤੇਦਾਰ ਲੱਗੇ ਹੋਏ ਥਰਮਲ ਪਲਾਂਟ 'ਚ।
ਡਿਲੇ ਕਰਤਾ। ਪਹਿਲਾਂ ਅਹਿਮਦਾਬਾਦ ਰੱਖਿਆ ਸੀ, ਹੁਣ ਡਿਲੇ ਕਰਤਾ, ਕੈਂਸਲ ਕਰਤਾ ਕਹਿੰਦਾ ਮੈਚ।
ਉਹ ਚੰਡੀਗੜ੍ਹ ਬ- ਬੱਤੀਆਂ ਬਲੈਕ ਆਊਟ ਹੋ ਗਿਆ।
ਹਾਂ, ਚੰਡੀਗੜ੍ਹ ਛੱਡਤੀ ਲਾਈਟ ਬਾਅਦ ਚ।
ਬਾਹਲਾ ਕਲਾਸ ਪੜਾਈ
ਚੰਡੀਗੜ੍ਹ ਅੱਜ ਵੀ ਅਲਰਟ ਤੇ ਆ ਪੂਰਾ।
ਹਾਂ, ਉਹ ਹੋਕੇ ਦਿੰਦਾ ਫਿਰਦਾ ਆ, ਪੁਲਿਸ ਵਾਲੇ ਹੋਕਾ ਦਿੰਦੇ ਫਿਰਦੇ ਆ ਬੱਤੀਆਂ ਨਾ ਜਗਾਓ।
ਅਰੇ ਹਵਾਈ ਹਮਲਾ ਹੋ ਸਕਦਾ। ਹਾਂ, ਸਹੀ ਗੱਲ ਹੈ। ਤੇ ਲਾਈਟ ਲੂਟ ਬੰਦ ਕਰਨੀ ਚਾਹੀਦੀ ਰਾਤ ਨੂੰ ਨਾ।
ਕਰਨੀ ਚਾਹੀਦੀ, ਸਹਾਇਤਾ ਕਰਨੀ ਚਾਹੀਦੀ ਹੈ।
ਬਾਹਲਾ ਘੈਂਟ ਮਾਰ
ਸਹੀ ਗੱਲ ਹੈ, ਸਹੀ ਗੱਲ ਹੈ,
ਨਹੀਂ, ਆਪਦੀ ਬਚਤ ਹੈ,
ਵੱਡਾ ਵੀ ਬੰਦਾ ਬਹੁਤ ਸਿਰਾ
ਸਹੀ ਗੱਲ ਹੈ, ਸਹੀ ਗੱਲ।
ਉਠਾ ਦੇਣੇ ਉੱਥੇ ਮਾਰਦੇ ਆ ਗੋਲਾ।
ਮਾਰਦਾ
ਆਪਦੀ ਬਚਤ ਹੈ।
ਪੜਾ ਸਿਮਰਨ
ਜਦੋਂ ਜੰਗ ਲੱਗ ਪਈ ਆਪਾਂ ਪਾਣੀ ਦੀ ਹੀ ਸੇਵਾ ਕਰਨੀ ਆ, ਕਿਉਂਕਿ ਜ਼ਿਆਦਾ ਪਿਆਸ ਲੱਗਦੀ ਆ। ਸਭ ਸਿਸਟਮ ਮੈਂ ਕਰ ਰੱਖਿਆ, ਕਿਉਂਕਿ ਮੈਂ ਜਲ ਦੀ ਸੇਵਾ ਹੀ ਕਰਨੀ ਆ।
ਤੇ ਬੰਕਰ ਨਹੀਂ ਪੱਟਣੇ ਹੋਏ ਜਿਹੜੇ ਲੁਕਣ ਵਾਸਤੇ।
ਬਾਂਕਰ ਕੀ ਆਪਾਂ ਸਣੇ ਬਾਂਕਰ ਹੀ ਪੱਟ ਦਿੰਦੇ ਆਪਾਂ।
ਨਹੀਂ ਨਹੀਂ, ਪੂਰੀ ਮਦਦ ਕਰੂਗਾ ਯਾਰ ਇਹ।
ਹਾਂ, ਆਪਾਂ ਜਿੰਨੀ ਹੋ ਸਕੇ ਪੂਰੀ ਸਹਾਇਤਾ ਕਰਾਂਗੇ, ਕਿਉਂਕਿ ਮੈਂ ਆਪ ਬਿਮਾਰ ਰਹਿਣਾ ਥੋੜਾ ਜਿਹਾ, ਫਿਰ ਵੀ ਮੈਂ ਦਿਲ ਨਹੀਂ ਛੱਡ ਰਿਹਾ।
ਦਿਨੇ ਹਨੇਰਾ ਹੋ ਗਿਆ ਜੀ, ਲੱਗਦਾ ਹੈ ਵੀ ਮੀਂਹ ਤੇਜ਼ ਆਊਗਾ।
ਉਹ ਤੈਨੂੰ ਕਿੰਨਾ ਲਾਜਾਂ ਪਾਉਣੀਆਂ?
ਉਧਰ ਬਾਬਾ ਜਾ ਰਿਹਾ ਸਬਜ਼ੀ ਲੈਣ। ਕਿਹੜੀ
ਹੋਰ ਕੀ ਹੈ, ਸਬਜ਼ੀ ਲੈਣੀ ਹੈ ਤੇ ਗੱਲ ਹੀ ਨਹੀਂ ਸੁਣਦਾ ਗਾ।
ਕਿਹੜੀ ਲੈਣੀ ਸਬਜ਼ੀ ਦੱਸ?
ਤੋਰੀਆਂ ਬਣਾਈਏ ਅੱਜ।
ਤੋਰੀਆਂ ਵਧੀਆ, ਤੋਰੀਆਂ ਸੱਠ ਰੁਪਏ ਸੀ ਪਹਿਲਾਂ ਤਾਂ, ਹੁਣ ਪਤਾ ਨਹੀਂ।
ਟਿੰਡੀਆਂ ਤਾਂ ਹੋਰ ਹੀ ਲਈ ਫਿਰਦਾ ਗੰਦੜ ਜੀ।
ਮਿਰਚਾਂ, ਕਰੇਲੇ, ਟਮਾਟਰ, ਕੱਦੂ, ਬੈਂਗਣੀ,
ਤੋਰੀਆਂ ਹੈ ਨਹੀਂ ਹੈ ਨਹੀਂ ਤੋਰੀ।
ਖੀਰੇ।
ਫਿਰ ਕੱਦੂ, ਖੀਰੇ, ਟਿੰਡੀ, ਭਿੰਡੀਆਂ।
ਤੋਰੀਆਂ ਹੈ ਨਹੀਂ, ਤੋਰੀ ਮਹਿੰਗੀ ਹੋਣੀ।
ਤੋਰੀ ਹੈ ਨਹੀਂ, ਕੱਲ ਤਾਂ ਸੀਗੀਆਂ ਤੇ ਕੋਲੋਂ ਲੱਗਦਾ ਯਾਰ। ਰਾਤ ਨੂੰ ਕਿੱਥੇ ਸੀਗਾ?
ਮੈਂ ਬਾਹਰ ਸੀਗਾ।
ਕਾਲਜ ਨਹੀਂ ਸੀ?
ਹਾਂ ਹਾਂ।
ਤੈਨੂੰ ਖੜਕਾ ਸੁਣਿਆ ਮੈਂ? ਕਿੰਨੇ ਵਜੇ ਪਤਾ ਲੱਗਿਆ ਤੈਨੂੰ?
ਰਾਤ ਮੈਨੂੰ ਤਾਂ ਹੋਊਗਾ ਟਾਈਮ ਯਾਰ ਸਾਢੇ ਕੁ ਅੱਠ ਨੌ ਹੋ ਗਏ।
ਸਾਢੇ ਅੱਠ ਨੌ ਵਜੇ। ਉਵੇਂ ਪਿੰਡ ਸੁਣਿਆ ਕਾਲਜ ਰਾਣੀ ਖੜਕਾ।
ਹਾਂ ਹਾਂ ਪੂਰਾ।
ਤੁਸੀਂ ਤੇਰੇ ਕਮੈਂਟ ਨਹੀਂ ਪਾਏ ਪਏ ਸੀ ਰਤਨਦੀਪ ਦੀ ਫੋਟੋ ਤੇ, ਮੈਨੂੰ ਤਾਂ ਉਦੋਂ ਪਤਾ ਲੱਗਿਆ।
ਹਾਂ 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 ਦੇਖਿਆ ਹੀ ਤੂੰ?
ਹਾਂ, ਕਮੈਂਟ ਪੜ੍ਹੇ ਸੀ ਮੈਂ ਤਾਂ, ਮੈਨੂੰ ਤਾਂ ਉਦੋਂ ਪਤਾ ਲੱਗਿਆ, ਫਿਰ ਮੈਂ ਵੀਡੀਓ ਵੇਖੀ ਕੱਢ ਕੇ ਭਰਾਵਾ।
ਅੱਛਾ।
ਤੇ ਉਦੋਂ ਆਪਣੇ ਲਾਈਟ ਜਾ ਵੜੀ, ਘੰਟਾ ਬੰਦ ਰਹੀ ਹੈ।
ਵਾਹਵਾ ਹੋਇਆ।
ਉਹ ਤੇ ਲਾਈਟ ਸੀਗੀ ਰਾਤ ਕਾਲਜ ਰਾਣੀ?
ਉੱਥੇ ਹੈ ਨਹੀਂ ਸੀ, ਹੈ ਨਹੀਂ ਸੀ।
ਹੈ ਨਹੀਂ ਸੀ? ਵਾਹਵਾ ਹੋਇਆ ਫਿਰ ਹੈਂ।
ਹਾਂ
ਸਾਰੇ ਆ ਗਏ ਹੋਣਗੇ ਬਾਹਰ ਯਾਰ।
ਹੈਂ ਹਾਂ ਸਾਰੇ ਆ ਗਏ, ਸਾਰੇ ਆ ਗਏ ਸੀਗੇ, ਕੋਠਿਆਂ ਤੇ ਸੀਗੇ ਸਾਰੇ।
ਵੀ ਆ ਕੀ ਹੋ ਗਿਆ? ਹੋਰ ਯਾਰ, ਅੱਜ ਰਾਤ ਨੂੰ ਵੇਖੋ ਕੀ ਬਣਦਾ ਯਾਰ।
ਤਾਂ ਛੱਤਾਂ ਤੇ।
ਹਾਂ, ਇਹ ਨਹੀਂ ਕੀ ਬਣਦਾ, ਪਰਮਾਤਮਾ ਮਿਹਰ ਕਰੇ ਆ ਦੋਨੇ ਪੰਜਾਬਾਂ ਤੇ ਮਿਹਰ ਹੋਵੇ ਯਾਰ।
ਨਾ ਪੈਣ, ਆਪਾਂ ਤਾਂ ਕਹਿਣੇ ਯਾਰ ਬਚ ਕੰਮ।
ਕਿਹੜੀ ਨੁਕਸਾਨ ਤਾਂ ਸਭ ਤੋਂ ਵੱਧ ਆਪਣੇ ਪੰਜਾਬਾਂ ਦਾ ਹੀ ਹੋਣਾ।
ਇਹ ਤਾਂ ਹੈ।
ਹੋਰ ਸੈੱਟ ਹੈ? ਕਿੱਧਰ ਚੱਲ ਪਿਆ?
ਉਹ ਤੇ ਜਾਂਦਾ ਯਾਰ।
ਕਦੋਂ ਆਇਆ ਕਾਲਜ ਰਾਣੀ ਤੋਂ?
ਅੱਜ ਹੀ ਆ।
ਚੱਲ ਹੋਰ ਵਧੀਆ, ਚੱਲ ਠੀਕ ਹੈ। ਫਿਰ ਸੇਫਟੀ ਜ਼ਰੂਰੀ ਹੈ, ਲਾਈਟ ਰਾਤ ਨੂੰ ਬੰਦ ਕਰਕੇ ਰੱਖਣੀ ਹੈ, ਠੀਕ ਹੈ? ਹੈਲਪਲਾਈਨ ਨੰਬਰ ਹੈਗਾ, ਲੋੜ ਪਈ ਸਾਨੂੰ ਫੋਨ ਕਰ ਲਈ। ਪਹਿਰਿਆਂ ਤੇ ਸਾਰੇ ਅੱਜ ਰਾਤ ਨੂੰ। ਚੰਗਾ ਹੋਰ, ਬਾਏ।